ਪੰਜਾਬ ਪੰਜਾਂ ਪਾਣੀਆਂ ਦੀ ਧਰਤੀ, ਉਹ ਧਰਤੀ ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ। ਅਤੇ ਅੱਜ ਆਪਾਂ ਇਸੇ ਪੰਜਾਬ ਦੇ ਰੀਤੀ ਰਿਵਾਜਾਂ ਬਾਰੇ ਗੱਲ ਕਰਾਂਗੇ ਅਤੇ ਆ ਜਾਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪੰਜਾਬ ਦਾ ਜਿਹੜਾ ਸਭ ਤੋਂ ਮੇਨ ਤਿਉਹਾਰ ਆ, ਉਹ ਹੈ ਲੋਹੜੀ। ਲੋਹੜੀ ਨੂੰ ਅੱਜ ਦਾ ਲੋਹੜੀ ਜਿਹੜੀ ਆ ਹਰ ਸਾਲ 13 ਜਨਵਰੀ ਨੂੰ ਮਨਾਈ ਜਾਂਦੀ ਹੈ ਅਤੇ ਲੋਹੜੀ ਦੇ ਤਿਉਹਾਰ ਦੀ ਸ਼ੁਰੂਆਤ ਕਿਸਾਨੀ ਯੁੱਗ ਤੋਂ ਹੋਈ ਸੀ। ਕਿਸਾਨੀ ਯੁੱਗ ਤੋਂ ਭਾਵ ਮਤਲਬ ਜਦੋਂ ਤੋਂ ਕਿਸਾਨ ਜਿਹੜੇ ਆ ਆਪਣੀਆਂ ਫਸਲਾਂ ਨੂੰ ਕੱਟਣ ਲੱਗੇ ਖੇਤਾਂ ਦੇ ਵਿੱਚ, ਉਦੋਂ ਤੋਂ ਇਹ ਤਿਉਹਾਰ ਦੀ ਸ਼ੁਰੂਆਤ ਮੰਨੀ ਜਾਂਦੀ ਆ। ਅਤੇ ਇਹ ਤਿਉਹਾਰ ਇੱਕ ਖੁਸ਼ੀ ਲੈ ਕੇ ਆਉਂਦਾ ਹੈ ਸਾਰੀ ਪੰਜਾਬ ਦੇ ਲੋਕਾਂ ਦੇ ਵਿੱਚ, ਕਿਉਂਕਿ ਉਹ ਆਪਣੀ ਉਹਨਾਂ ਦੀ ਫਸਲ ਜਿਹੜੀ ਤਿਆਰ ਹੋ ਚੁੱਕੀ ਹੁੰਦੀ ਆ। ਠੀਕ ਆ। ਅਤੇ ਪੁਰਾਣੇ ਸਮਿਆਂ ਤੋਂ ਹੀ ਬਹੁਤ ਪਾਰੰਪਰਿਕ ਤਰੀਕੇ ਨਾਲ ਮਨਾਈ ਜਾਂਦੀ ਆ। ਠੀਕ ਆ। ਇਹ ਤਿਉਹਾਰ ਸਰਦੀ ਦੇ ਮੌਸਮ ਵਿੱਚ ਆਉਂਦਾ ਹੈ। ਠੀਕ ਹੈ। ਅਤੇ ਹੁਣ ਜੇ ਆਪਾਂ ਗੱਲ ਕਰੀਏ ਤਾਂ ਲੋਕ ਤਿਉਹਾਰ ਦਾ ਮਹੱਤਵ, ਪਹਿਲਾਂ ਲੋਹੜੀ ਤਿਉਹਾਰ ਦਾ ਜਿਹੜਾ ਮਹੱਤਵ ਸੀ, ਉਹ ਬਹੁਤ ਤੰਗ ਤੰਗ ਘੇਰੇ ਵਿੱਚ ਸੀਗਾ ਸੀਮਿਤ। ਪਰ ਹੁਣ ਜ਼ਿਕਰਯੋਗ ਹੈ ਕਿ ਲੋਹੜੀ ਦਾ ਤਿਉਹਾਰ ਵਿੱਚ ਅੱਗ ਦਾ ਮਹੱਤਵ ਬੁਰਾਈ, ਬੁਰੀਆਂ ਤਾਕਤਾਂ, ਮਤਲਬ ਜਿਹੜੀਆਂ ਆਪਣੇ ਪਾਸ ਨੈਗੇਟਿਵ ਐਨਰਜੀਸ ਹੁੰਦੀਆਂ ਆ, ਉਹਨਾਂ ਨੂੰ ਜਲਾ ਉਹ ਮਤਲਬ ਲੋਕ ਮੰਨਦੇ ਆ ਕਿ ਉਹਨਾਂ ਨੂੰ ਇਹ ਲੋਹੜੀ ਦੀ ਅੱਗ ਦੇ ਅੰਦਰ ਭਸਮ ਕਰ ਦਿੱਤਾ ਜਾਂਦਾ ਬੁਰੀਆਂ ਤਾਕਤਾਂ ਨੂੰ। ਨੈਗੇਟਿਵ ਐਨਰਜੀ ਜਿਹੜੀ ਆ ਲੋਹੜੀ ਦੇ ਧੂਣੇ ਵਿੱਚ ਬਲ ਕੇ ਖਤਮ ਹੋ ਜਾਂਦੀ ਆ। ਠੀਕ ਹੈ। ਇਸ ਤਰ੍ਹਾਂ ਫਿਰ ਸਾਰੇ ਵਾਤਾਵਰਨ ਵਿੱਚ ਜਿਹੜਾ ਪੋਜ਼ੀਟਿਵ ਊਰਜਾ ਦਾ ਸੰਚਾਰ ਹੁੰਦਾ ਆ। ਠੀਕ ਹੈ। ਵੈਸੇ ਤਾਂ ਲੋਹੜੀ ਦਾ ਤਿਉਹਾਰ ਦਾ ਸੰਬੰਧ ਜਿਹੜਾ ਉਹ ਦੁੱਲੇ ਭੱਟੀ ਨਾਲ ਵੀ ਜਾ ਜੁੜਦਾ ਹੈ। ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਪੁਆਇੰਟ ਦੀ। ਦੂਸਰਾ ਪੁਆਇੰਟ ਆ ਵਿਸਾਖੀ। ਵਿਸਾਖੀ ਵੀ ਨਵੇਂ ਨਵੇਂ ਸਾਲ 'ਤੇ ਖਾਲਸਾ ਦੇ ਜਨਮ ਦਾ ਤਿਉਹਾਰ ਮੰਨਿਆ ਜਾਂਦਾ, ਕਿਉਂਕਿ ਵਿਸਾਖੀ ਵਾਲੇ ਦਿਨ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀਗੀ। ਠੀਕ ਹੈ। ਵਿਸਾਖੀ ਸਭ ਤੋਂ ਪੁਰਾਤਨ ਪੁਰਾਣਾ ਪੰਜਾਬੀਆਂ ਦਾ ਤਿਉਹਾਰ ਹੈ। ਇਹ ਸ਼ੁਰੂ ਹੋਇਆ ਸੀ ਮੌਸਮੀ ਤਬਦੀਲੀ ਨਾਲ, ਜਦ ਫਸਲ ਤਿਆਰ ਹੁੰਦੀ ਸੀ। ਠੀਕ ਹੈ। ਵਿਸਾਖੀ 'ਤੇ ਵੀ ਮਤਲਬ ਕਣਕ ਦੀ ਫਸਲ ਇਹਨੂੰ ਵੱਢਣ ਯੋਗ ਹੋ ਚੁੱਕੀ ਹੁੰਦੀ ਆ, ਤਿਆਰ ਹੋ ਚੁੱਕੀ ਹੁੰਦੀ ਹੈ। ਠੀਕ ਹੈ। 1699 ਈਸਵੀ ਵਿੱਚ ਜਿਹੜਾ ਆ, ਉਹ 99 ਈਸਵੀ ਵਿੱਚ ਵਿਸਾਖੀ ਵਾਲੇ ਦਿਨ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀਗੀ।
ਠੀਕ ਹੈ। ਇਸ ਸੰਬੰਧ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਦਿਨ ਗੁਰੂ ਜੀ ਨੇ ਖਾਲਸਾ ਸਿੰਘਾਂ ਨੂੰ ਚਿੜੀਆਂ ਤੋਂ ਬਾਜ਼ ਬਣਾ ਦਿੱਤਾ, ਮਤਲਬ ਉਹਨਾਂ ਦੀ ਤਾਕਤ ਨੂੰ ਜਿਹੜਾ ਸੀ ਉਹ ਦੁੱਗਣਾ ਕਰ ਦਿੱਤਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਦਿਨ। ਠੀਕ ਹੈ। ਹੁਣ ਆਪਾਂ ਅੱਗੇ ਵਧਦੇ ਹਾਂ। ਤੀਸਰਾ ਪੁਆਇੰਟ ਹੈ ਜੀ ਦੀਵਾਲੀ। ਭਾਵ ਦੀਵਾਲੀ ਨੂੰ ਦੀਵਿਆਂ ਦਾ ਤਿਉਹਾਰ ਵੀ ਕਿਹਾ ਜਾਂਦਾ, ਦੀਵਿਆਂ ਦਾ ਤਿਉਹਾਰ ਕਿਹਾ ਜਾਂਦਾ। ਅਤੇ ਇਹ ਦੀਵਾਲੀ ਦਾ ਜਿਹੜਾ ਤਿਉਹਾਰ ਹੈ, ਇਹਨੂੰ ਰੌਸ਼ਨੀ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਦੀਵਾਲੀ ਦਾ ਜਿਹੜਾ ਤਿਉਹਾਰ ਆ, ਇਹ ਇੱਕ ਸਾਂਝਾ ਤਿਉਹਾਰ ਆ, ਕਿਉਂਕਿ ਇਸ ਦਿਨ ਨੂੰ ਬੰਦੀ ਛੋੜ ਦਿਵਸ ਦੇ ਰੂਪ ਵਿੱਚ ਵੀ ਮਨਾਇਆ ਜਾਂਦਾ ਹੈ। ਠੀਕ ਹੈ। 1619 ਈਸਵੀ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ 'ਚੋਂ ਰਿਹਾ ਹੋ ਕੇ ਆਏ ਸੀਗੇ, ਠੀਕ ਹੈ, ਬੰਦੀ ਛੋੜ ਦਿਵਸ ਵਾਲੇ ਦਿਨ, ਠੀਕ ਹੈ, ਉਹਨਾਂ ਨੇ ਆਪਣੇ ਨਾਲ ਨਾਲ 52 ਹੋਰ ਰਾਜਿਆਂ ਨੂੰ ਵੀ ਔਰ ਔਰੰਗਜ਼ੇਬ ਜਹਾਂਗੀਰ ਦੀ ਕੈਦ 'ਚੋਂ ਰਿਹਾ ਕਰਵਾਇਆ ਸੀ। ਠੀਕ ਹੈ। ਦੀਵਾਲੀ ਦੇ ਦਿਨ ਦਾ ਖਾਸ ਮਹੱਤਵ ਇਸ ਲਈ ਵੀ ਆ ਕਿਉਂਕਿ ਇਹ ਸਾਡੇ ਦੇਸ਼ ਦੇ ਹਰ ਪ੍ਰਦੇਸ਼ ਵਿੱਚ ਮਨਾਈ ਜਾਂਦੀ ਹੈ ਅਤੇ ਇਹਨੂੰ ਸਾਲ ਦੇ ਵੱਡੇ ਤਿਉਹਾਰਾਂ ਦੇ ਵਿੱਚੋਂ ਗਿਣਿਆ ਜਾਂਦਾ ਆ। ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ ਬੰਦੀ ਛੋੜ ਦਿਵਸ ਦੀ, ਤਾਂ ਇਸ ਦਿਨ ਗੁਰੂ ਸਾਹਿਬ ਨੇ ਜਿਹੜਾ ਚੋਲਾ ਪਾਇਆ ਹੋਇਆ ਸੀ, ਉਹਨਾਂ ਨੂੰ 52 ਕਲੀਆਂ ਵਾਲਾ ਚੋਲਾ ਕਿਹਾ ਜਾਂਦਾ ਹੈ ਅਤੇ ਉਹ ਅੱਜ ਵੀ ਗੁਰਦੁਆਰਾ ਚੋਲਾ ਸਾਹਿਬ ਦੇ ਵਿੱਚ ਮੌਜੂਦ ਆ। ਠੀਕ ਹੈ। ਉੱਥੇ ਜਿਹੜੀਆਂ ਸੰਗਤਾਂ ਆ, ਉਹ ਇਸ ਚੋਲੇ ਦੇ ਦਰਸ਼ਨ ਕਰਦੀਆਂ। ਠੀਕ ਹੈ। ਅੱਗੇ ਵਧਦੇ ਹਾਂ ਅਤੇ ਮਾਘੀ ਦਾ ਤਿਉਹਾਰ। ਮਾਘੀ ਦਾ ਤਿਉਹਾਰ ਜਿਹੜਾ ਉਹ 40 ਮੁਕਤਿਆਂ ਨਾਲ ਜੁੜਿਆ ਹੋਇਆ ਹੈ। ਇਸ ਦਿਨ ਪੰਜਾਬੀ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਨ ਅਤੇ ਉਹਨਾਂ ਦੇ ਬਲੀਦਾਨ ਨੂੰ ਨਮਨ ਕਰਦੇ ਹਨ। ਮਤਲਬ ਜਿਹੜਾ ਮਾਘੀ ਦਾ ਤਿਉਹਾਰ ਆ, ਉਹ 40 ਮੁਕਤਿਆਂ ਨਾਲ ਸੰਬੰਧਿਤ ਆ ਅਤੇ ਇੱਧਰ ਜਿਹੜਾ ਇਸ ਦਿਨ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਇਹ ਤਿਉਹਾਰ ਜਿਹੜਾ ਸ਼ਹੀਦਾਂ ਨੂੰ ਸਮਰਪਿਤ ਆ। ਮਾਘੀ ਵਾਲੇ ਦਿਨ ਲੋਕ ਪਵਿੱਤਰ ਸਰੋਵਰਾਂ ਵਿੱਚ ਇਸ਼ਨਾਨ ਵੀ ਕਰਦੇ ਆ। ਠੀਕ ਹੈ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਸ ਇਸ਼ਨਾਨ ਨਾਲ ਉਹਨਾਂ ਦੀ ਰੂਹ ਦਾ ਜਿਹੜਾ ਉਹ ਪਵਿੱਤਰ ਹੋ ਜਾਂਦੀ ਹੈ। ਠੀਕ ਹੈ। ਹੁਣ ਪੰਜਵਾਂ ਪੁਆਇੰਟ ਆ ਗਿੱਧਾ ਅਤੇ ਭੰਗੜਾ। ਜਿੱਥੇ ਕਿ ਪੰਜਾਬ ਦਾ ਇਤਿਹਾਸ ਮਹੱਤਵ ਰੱਖਦਾ, ਉੱਥੇ ਪੰਜਾਬ ਦਾ ਸੱਭਿਆਚਾਰ ਵੀ ਬਹੁਤ ਮਹੱਤਵ ਰੱਖਦਾ ਆ। ਠੀਕ ਹੈ।
ਜਿੱਥੇ ਇਹ ਪੰਜਾਬ ਦੇ ਤਿਉਹਾਰ ਪੰਜਾਬ ਦੇ ਇਤਿਹਾਸ ਵਿੱਚ ਮਹੱਤਵਪੂਰਨ ਜਗ੍ਹਾ ਰੱਖਦੇ ਆ, ਉੱਥੇ ਹੀ ਪੰਜਾਬ ਦਾ ਸੱਭਿਆਚਾਰ ਵੀ ਇੱਕ ਖਾਸ ਥਾਂ ਰੱਖਦਾ ਹੈ। ਅਤੇ ਪੰਜਾਬ ਦੇ ਸੱਭਿਆਚਾਰ ਦਾ ਜਿਹੜਾ ਰੂਪ ਸਰੂਪ ਆ, ਉਹ ਤੈਅ ਕੀਤਾ ਜੀ ਗਿੱਧੇ ਭੰਗੜੇ ਨੇ। ਗਿੱਧਾ ਅਤੇ ਭੰਗੜਾ ਜਿਹੜਾ ਹੈ, ਪੰਜਾਬੀ ਸੱਭਿਆਚਾਰ ਦੀ ਮੁੱਖ ਪਛਾਣ ਆ, ਠੀਕ ਹੈ। ਪੰਜਾਬ ਵਿੱਚੋਂ ਕਿਸੇ ਵੀ ਤਿਉਹਾਰ ਦਾ ਜਾਂ ਕਿਸੇ ਵੀ ਖੁਸ਼ੀ ਦਾ ਮੌਕਾ ਹੋਵੇ, ਗਿੱਧਾ ਅਤੇ ਭੰਗੜਾ ਉਹਦੇ ਵਿੱਚ ਜ਼ਰੂਰ ਸ਼ਾਮਿਲ ਕੀਤਾ ਜਾਂਦਾ ਹੈ, ਠੀਕ ਹੈ। ਪੰਜਾਬਣਾਂ ਹਰ ਖੁਸ਼ੀ ਦੇ ਮੌਕੇ 'ਤੇ ਗਿੱਧਾ ਪਾਉਂਦੀਆਂ ਹਨ ਅਤੇ ਆਪਣੇ ਉਸ ਉਤਸ਼ਾਹ ਨੂੰ ਪ੍ਰਗਟ ਕਰਦੀਆਂ ਹਨ, ਠੀਕ ਹੈ। ਗਿੱਧੇ ਦਾ ਜਿਹੜਾ ਪੰਜਾਬ ਦੇ ਸੱਭਿਆਚਾਰ ਵਿੱਚ ਇੱਕ ਅਟੁੱਟ ਸੰਬੰਧ ਆ, ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ ਭੰਗੜੇ ਦੀ, ਭੰਗੜੇ ਦੇ ਵੀ ਕਈ ਕਈ ਪ੍ਰਕਾਰ ਆ, ਠੀਕ ਹੈ। ਇਹ ਭੰਗੜਾ ਜਿਹੜਾ ਹੈ, ਇਸਤਰੀਆਂ ਅਤੇ ਮਰਦਾਂ ਦਾ ਸਮੂਹਿਕ ਨਾਚ ਆ, ਠੀਕ ਹੈ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਅਤੇ ਪਿਆਰੇ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਕੇ ਜਾਇਓ, ਠੀਕ ਹੈ। ਇੱਕ ਹੋਰ ਗੱਲ ਕਿ ਮੈਨੂੰ ਹੈ ਨਾ ਐਤਕੀ ਵੀਡੀਓ ਪਾਉਣ 'ਚ ਬਹੁਤ ਜ਼ਿਆਦਾ ਟਾਈਮ ਲੱਗ ਗਿਆ, ਉਹਦੀ ਵਜ੍ਹਾ ਸੀ ਮੇਰੇ ਐਗਜ਼ਾਮ। ਮੈਂ ਆਪਣੇ ਐਗਜ਼ਾਮਸ ਕਰਕੇ ਜ਼ਿਆਦਾ ਐਕਟਿਵ ਨਹੀਂ ਸੀ YouTube 'ਤੇ। ਅਤੇ ਜਿੱਦਾਂ ਮੇਰੇ ਐਗਜ਼ਾਮ ਖਤਮ ਹੋਣਗੇ, ਮੈਂ ਦੁਬਾਰਾ ਤੋਂ ਰੈਗੂਲਰ ਹੋਣ ਦੀ ਕੋਸ਼ਿਸ਼ ਕਰੂੰਗੀ, ਠੀਕ ਹੈ। ਪਰ ਤਾਂ ਤੁਸੀਂ ਇਹ ਮੇਰੇ ਵੀਡੀਓਸ ਨੂੰ ਇੰਜੋਏ ਕਰਦੇ ਰਹਿਣਾ। ਜੇ ਕਿਤੇ ਮੈਂ ਨਹੀਂ ਵੀ ਵੀਡੀਓ ਪਾਉਂਦੀ, ਤਾਂ ਤੁਸੀਂ ਮੇਰੀ ਪਹਿਲੀ ਵੀਡੀਓ ਦੇਖ ਕੇ ਮੇਰੇ ਚੈਨਲ ਨੂੰ ਸਪੋਰਟ ਕਰਦੇ ਰਹਿਣਾ, ਠੀਕ ਹੈ। ਮੈਂ ਇੱਦਾਂ ਹੀ ਨਵੀਂ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਹੂੰਗੀ। ਧੰਨਵਾਦ।